ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਪਿਛਲੇ 5-6 ਦਿਨ ਤੋਂ ਫਾਰਮਰ ਭਰਾ, ਕਿਸਾਨ ਵੀਰ ਇਨਕੁਆਇਰੀ ਕਰ ਰਹੇ ਆ ਕਿ ਬੱਲ ਸਾਹਿਬ, ਸਾਈਲੇਜ ਦੇ ਵਿੱਚ, ਅਚਾਰ ਦੇ ਵਿੱਚ ਕਿਹੜੀ ਮੱਕੀ ਲਾਈਏ ਜਿਹਦਾ ਸਭ ਨਾਲੋਂ ਵੱਧ ਝਾੜ ਆਵੇ। ਸੋ ਕਿਸਾਨ ਦੋਸਤੋ, ਸਭ ਤੋਂ ਪਹਿਲੀ ਗੱਲ, ਦੋ ਚੀਜ਼ਾਂ ਹੈ ਅਚਾਰ ਦੇ ਵਿੱਚ। ਇੱਕ ਫਾਰਮਰ ਉਹ ਹੈ ਜਿਹਨੇ ਅਚਾਰ ਆਪਣੇ ਘਰ ਰੱਖੇ ਡੰਗਰਾਂ ਨੂੰ ਪਾਉਣਾ ਹੈ। ਇੱਕ ਫਾਰਮਰ ਉਹ ਹੈ ਜਿਹਨੇ ਪ੍ਰੋਫੈਸ਼ਨਲੀ ਵੇਚਣਾ ਹੈ। ਦੋਵਾਂ ਦੀ ਨੀਡਸ ਅਲੱਗ-ਅਲੱਗ ਹੈ। ਜਿਹਨੇ ਵੇਚਣਾ ਹੈ, ਉਹਨੂੰ ਜ਼ਿਆਦਾ ਭਾਰ ਚਾਹੀਦਾ, ਜ਼ਿਆਦਾ weight ਚਾਹੀਦਾ ਵੀ ਮੇਰਾ 250 ਕੁਇੰਟਲ ਨਿਕਲੇ, ਮੇਰਾ 280 ਕੁਇੰਟਲ ਨਿਕਲੇ। ਜਦ ਕਿ ਪੰਜਾਬ ਦੇ ਵਿੱਚ ਐਵਰੇਜ ਝਾੜ 225 ਕੁ ਕੁਇੰਟਲ ਤੋਂ 280 ਕੁ ਕੁਇੰਟਲ ਸਾਈਲੇਜ ਦਾ ਝਾੜ ਹੈਗਾ। ਅਲੱਗ-ਅਲੱਗ ਏਰੀਏ ਅਲੱਗ-ਅਲੱਗ ਝਾੜ ਆ। ਸਾਡੇ ਮਾਝੇ ਏਰੀਏ ਦੇ ਵਿੱਚ ਨਾਰਮਲੀ 240 ਤੋਂ ਲੈ ਕੇ 270-80 ਕੁਇੰਟਲ ਤੱਕ ਝਾੜ ਸਾਈਲੇਜ ਦਾ ਆ ਜਾਂਦਾ। ਸੋ ਕਿਸਾਨ ਦੋਸਤੋ, ਚਾਰ ਮੱਕੀਆਂ ਮਾਰਕੀਟ ਦੇ ਵਿੱਚ ਅਚਾਰ ਲਈ ਬੈਸਟ ਗਿਣੀਆਂ ਜਾਂਦੀਆਂ, ਜਿਨ੍ਹਾਂ ਦਾ ਸਾਈਲੇਜ ਅਚਾਰ ਡੰਗਰਾਂ ਲਈ ਬਹੁਤ ਵਧੀਆ ਹੈ। ਵੇਖੋ, ਮੇਜਰ ਸਾਈਲੇਜ ਦੇ ਵਿੱਚ ਹੁੰਦਾ ਕੀ ਹੈ, ਮੇਰੇ ਕੋਲ ਦੋ ਕੰਪਨੀਆਂ ਦੇ ਚੌਂ ਪ੍ਰੋਡਕਟਾਂ ਦੀਆਂ ਰਿਪੋਰਟਾਂ ਇਸ ਵੇਲੇ ਸਾਹਮਣੇ। ਇੱਕ ਹੈਗੀ National Agriculture and Food Analysis and Research Institute the, code number ਆਧਾਰਿਤ ਰਿਪੋਰਟ ਹੈ। ਵੈਸੇ ਇਹ ਮੱਕੀ 1844 ਦੀ ਹੈ। ਮੱਕੀ ਦੇ ਵਿੱਚ ਹੈ ਕੀ ਹੈ ਜੀ? ਡਰਾਈ ਮੈਟਰ ਹੈ, ਸਟਾਰਚ ਹੈ, ਪ੍ਰੋਟੀਨ ਹੈ, NDFA ਹੈ ਤੇ ADFA ਹੈ। ਮੇਜਰ ਜਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ। pH level ਵੀ ਹੁੰਦਾ, ਉਹ ਦੋ ਤਰ੍ਹਾਂ ਦਾ ਹੁੰਦਾ। ਇੱਕ ਸਾਈਲੇਜ ਜਦੋਂ ਪਾਉਣੇ, ਉਸ ਲੈਵਲ ਤੇ ਵੀ ਆਪਾਂ pH level maintain ਕਰਨਾ ਹੁੰਦਾ। ਸੋ ਕਿਸਾਨ ਦੋਸਤੋ, 1844 ਐਜ ਰਹਿੰਦਾ ਇਹਦਾ। ਹਰ ਸਾਲ ਅਚਾਰ ਦੇ ਵਿੱਚ ਫਾਰਮਰ ਬਹੁਤਾਤ ਗਿਣਤੀ ਦੇ ਵਿੱਚ 1844 ਦੀ ਸੋਇੰਗ ਕਰਦੇ ਆ। ਪਾਇਨੀਅਰ ਦਾ ਹੀ ਨੈਕਸਟ ਹਾਈਬ੍ਰਿਡ ਆਇਆ, ਸਾਈਲੇਜ ਦੇ ਵਿੱਚ ਵੀ ਉਹਦੀਆਂ ਰਿਪੋਰਟਾਂ ਓਕੇ ਹੈ। ਮੇਰੇ ਕੋਲ ਉਹਦੀ ਕੋਈ ਇਕੱਲੀ ਦੀ ਰਿਪੋਰਟ ਤੇ ਇਸ ਵੇਲੇ ਨਹੀਂ ਹੈਗੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਪਰ ਉਹ ਵੀ ਚੰਗਾ ਹਾਈਬ੍ਰਿਡ ਹੈ ਅਚਾਰ ਦੇ ਵਿੱਚ। ਤੀਸਰਾ ਪ੍ਰੋਡਕਟ ਮੇਰੇ ਕੋਲ ਹੈਗਾ ਜੀ ਡਿਕਾਲਬ ਦਾ 9108, ਜਿਹਨੂੰ ਬਾਇਰ ਸੇਲ ਕਰ ਰਹੀ ਹੈ। ਇਹਦੀ ਵੀ ਮੇਰੇ ਕੋਲ ਐਨਾਲਿਸਿਸ ਰਿਪੋਰਟ ਹੈਗੀ ਹੈ। ਚੌਥਾ ਪ੍ਰੋਡਕਟ ਇਹਨਾਂ ਦਾ ਵੀ ਇੱਕ ਨਵਾਂ ਆਇਆ ਜੀ, ਡਿਕਾਲਬ ਦਾ 9208, ਇਹ ਵੀ ਇੱਕ ਚੰਗਾ ਹਾਈਬ੍ਰਿਡ ਹੈ। ਪ੍ਰੋਟੀਨ ਦੀ ਬਹੁਤ ਵਧੀਆ ਮਾਤਰਾ ਇਹਦੇ ਵਿੱਚ 8% ਦੱਸੀ ਗਈ ਹੈ।
9108 ਦੇ ਵਿੱਚ 8.25% ਹੈ। ਮਤਲਬ ਚਾਰਾਂ ਹਾਈਬ੍ਰਿਡ ਦੇ ਵਿੱਚ ਜਿਹੜੀਆਂ ਮੈਂ ਪਿਛਲੇ 3 ਦਿਨ ਤੋਂ ਰਿਪੋਰਟਸ ਤੇ ਘੋਖ ਕੀਤੀ ਹੈ ਵੀ ਕਿਸੇ 'ਚ ਪ੍ਰੋਟੀਨ ਜ਼ਿਆਦਾ ਹੈ, ਕਿਸੇ ਦੇ ਵਿੱਚ ਸਟਾਰਚ ਜ਼ਿਆਦਾ ਹੈ, ਕਿਸੇ ਦਾ NDFA ਥੋੜ੍ਹਾ ਜ਼ਿਆਦਾ ਹੈ, ਕਿਸੇ ਦਾ NDFA ਥੋੜ੍ਹਾ ਘੱਟ ਹੈ, ਨਾਨ ਡਾਈਜੈਸਟੇਬਲ ਫਾਈਬਰ। ਸੋ ਕਿਸਾਨ ਦੋਸਤੋ, ਮੱਕੀ ਅਚਾਰ ਵਾਲੀ ਲਾਉਣ ਤੋਂ ਪਹਿਲਾਂ ਆਪਾਂ ਖੇਤਾਂ ਨੂੰ ਦੋ ਤੋਂ ਤਿੰਨ ਭਾਗਾਂ 'ਚ ਵੰਡਾਂਗੇ। ਇੱਕ ਆਲੂ ਵਾਲੀਆਂ ਪੈਲੀਆਂ ਜਿੱਥੇ ਆਲਰੇਡੀ ਪਹਿਲਾਂ ਹੀ ਚਾਰ ਤੋਂ ਪੰਜ ਬੋਰੀਆਂ DAP ਪਈਆਂ ਹੈ, ਇੱਕ ਬੋਰੀ ਤੋਂ ਦੋ ਬੋਰੀਆਂ ਪੋਟਾਸ਼ ਦੀਆਂ ਪਈਆਂ। ਜੇ ਉਹਨਾਂ ਖੇਤਾਂ ਦੇ ਵਿੱਚ ਤੁਸੀਂ DAP ਨਾ ਵੀ ਪਾਓਗੇ, ਫਿਰ ਵੀ ਤੁਹਾਡਾ ਕੰਮ ਸਾਈਲੇਜ ਦੇ ਵਿੱਚ ਬਹੁਤ ਵਧੀਆ ਚੱਲ ਜਾਏਗਾ। ਮੇਰੇ ਕੋਲ ਇੱਕ ਐਗਜ਼ਾਮਪਲ ਹੈਗੀ ਹੈ ਸਰਦਾਰ ਸੁਖਵਿੰਦਰ ਸਿੰਘ ਜੀ ਦੀ। ਉਹਨਾਂ 2 ਕੁ ਸਾਲ ਪਹਿਲਾਂ ਪੰਜਾਬ ਐਗਰੋ ਨੂੰ ਅਚਾਰ ਵੇਚਿਆ ਸੀ। ਅੱਧੀ ਬੋਰੀ NPK ਦੀ ਪਈ ਸੀ, ਅੱਧੀ ਪਾਈ ਸੀ, ਬਾਕੀ ਉਹਨਾਂ ਬਾਇਓਲੋਜੀਕਲ ਪ੍ਰੋਡਕਟ ਪਾਏ ਸੀ। ਤੇ ਪੰਜਾਬ ਐਗਰੋ ਦੇ ਜਿਹੜੇ ਨੁਮਾਇੰਦੇ ਆਏ ਸੀ, ਉਹਨਾਂ ਦੇ ਕਹਿਣ ਅਨੁਸਾਰ ਵੱਢਿਆ ਵੀ ਸਭ ਨਾਲੋਂ ਲਾਸਟ ਸੀ, ਕਿਉਂਕਿ ਲੱਗਾ ਹੀ ਲਾਸਟ ਸੀ, ਵੀ ਇਹੋ ਜਿਹਾ ਸਾਈਲੇਜ ਵਾਲਾ ਮੱਕਾ ਅਸੀਂ ਐਸ ਸੀਜ਼ਨ 'ਚ ਨਹੀਂ ਵੇਖਿਆ, ਯਾਨੀ ਕਿ ਪਿਛਲੇ ਤੋਂ ਪਿਛਲੇ ਸਾਲ DAP ਨਹੀਂ ਸੀ ਪਾਈ ਮੱਕੀ ਵਾਲੀ ਪੈਲੀ 'ਚ। ਅਚਾਰ ਬਹੁਤ ਵਧੀਆ ਸਾਈਲੇਜ ਤਿਆਰ ਹੋ ਜਾਂਦਾ ਹੈ। ਦੂਸਰੀਆਂ ਪੈਲੀਆਂ ਕਿਸਾਨ ਦੋਸਤੋ ਮਟਰ ਵਾਲੀਆਂ, ਦੋ ਬੋਰੀਆਂ, ਢਾਈ ਬੋਰੀਆਂ, ਤਿੰਨ ਬੋਰੀਆਂ ਕਿਸਾਨ ਭਰਾ DAP ਦੀਆਂ ਮਟਰਾਂ 'ਚ ਵੀ ਪਾ ਜਾਂਦੇ ਆ। ਉੱਥੇ ਤੁਸੀਂ ਇੱਕ ਤੋਂ ਡੇਢ ਬੋਰੀ ਸਾਈਲੇਜ ਲਈ ਵਰਤ ਸਕਦੇ ਜੇ। ਤੀਸਰੀਆਂ ਪੈਲੀਆਂ ਵਾ ਇਸ ਵੇਲੇ ਵਿਹਲੀਆਂ ਹੋ ਰਹੀਆਂ ਤੋਰੀਏ ਵਾਲੀਆਂ, ਜਿਨ੍ਹਾਂ ਕੋਲ ਤੋਰੀਏ ਵਾਲੀਆਂ ਜਾਂ ਅਦਰ ਪੈਲੀਆਂ ਵਿਹਲੀਆਂ ਪਈਆਂ ਹੈ, ਜਿੱਥੇ DAP ਦੀ ਪਹਿਲਾਂ ਮਾਤਰਾ ਘੱਟ ਪਈ ਸੀ, ਉਹ ਦੋ ਬੋਰੀਆਂ DAP ਦੀਆਂ ਪਾ ਸਕਦੇ ਆ। ਪੋਟਾਸ਼ ਜਿਹਨੇ ਨਹੀਂ ਯੂਜ਼ ਕੀਤੀ ਆਲੂਆਂ 'ਚ, ਮਟਰਾਂ 'ਚ, ਉਹ ਪੋਟਾਸ਼ ਸਾਈਲੇਜ ਲਈ ਜ਼ਰੂਰ ਪਾਵੇ ਇੱਕ ਇੱਕ ਬੈਗ। ਉਹਦੇ ਵਿੱਚ ਵੀ ਤਿੰਨ ਸੋਰਸ ਆ ਤੁਹਾਡੇ ਕੋਲ, MOP ਹੈਗੀ ਆ, SOP ਹੈਗੀ ਆ, ਮੋਲਿਸਸ ਪੋਟਾਸ਼, ਤਿੰਨ ਤਰ੍ਹਾਂ ਦੀਆਂ ਪੋਟਾਸ਼ਾਂ ਤੁਹਾਡੇ ਕੋਲ ਸੋਇਲ ਇੰਪਲੀਮੈਂਟ ਲਈ ਹੈਗੀਆਂ, ਤੁਸੀਂ ਪਾ ਸਕਦੇ ਜੇ। ਹੁਣ ਜਿਹੜੀਆਂ ਆਲੂ ਵਾਲੀਆਂ ਪੈਲੀਆਂ, ਉਹਨਾਂ ਦੇ ਵਿੱਚ ਤੇ ਬਹੁਤ ਜ਼ਿਆਦਾ DAP ਪਈ ਹੈ, ਤੁਸੀਂ ਉੱਥੇ NPK bacteria ਆਉਂਦਾ, ਜਿਹਦੇ ਵਿੱਚ phosphorus soluble bacteria, potash soluble bacteria, ਇੱਕ ਹੋਰ ਹੁੰਦਾ ਹੈ, ਮੈਨੂੰ ਵਿਸਰ ਗਿਆ। ਤਿੰਨ ਬੈਕਟੀਰੀਆ ਦਾ ਪ੍ਰੋਡਕਟ ਤੁਹਾਨੂੰ ਇਕੱਠਾ ਵੀ ਮਿਲ ਜਾਏਗਾ, ਅਲੱਗ-ਅਲੱਗ ਵੀ ਮਿਲ ਜੇ ਪੋਟਾਸ਼ ਦਾ ਤੇ ਫਾਸਫੋਰਸ ਸੋਲੂਬਲ ਬੈਕਟੀਰੀਆ, ਤੁਸੀਂ ਉਹ ਆਪਣੀਆਂ ਪੈਲੀਆਂ ਨੂੰ ਤਿਆਰ ਕਰਨ ਵੇਲੇ ਪਾ ਸਕਦੇ ਜੇ। ਤਿਆਰ ਕਰੋ, ਬਾਅਦ 'ਚ ਮੱਕਾ ਲਾ ਦਿਓ। ਜਿਹੜੀਆਂ ਪੈਲੀਆਂ ਦੇ ਵਿੱਚ ਖਾਦ ਜ਼ਿਆਦਾ ਹੈ, ਉੱਥੇ ਬੈਕਟੀਰੀਆ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਕੰਮ ਕਰਕੇ ਦੇਵੇਗਾ, ਕਿਉਂਕਿ ਉਹਦਾ ਕੰਮ ਹੀ ਇਹੀ ਹੈ। ਸੋ ਕਿਸਾਨ ਦੋਸਤੋ, 1844, 1890, 9108, 9208 ਸਾਈਲੇਜ ਲਈ ਲਾਉਣੀ ਹੈ। ਕੋਸ਼ਿਸ਼ ਕਰਿਓ ਨਿਊਟ੍ਰੀਸ਼ਨ ਵੈਲਿਊ ਪਲਾਂਟਸ ਦੀ ਤੇ ਖੇਤ ਦੀ ਜ਼ਰੂਰ ਪੂਰੀ ਕਰਿਓ। DAP potash ਤੁਸੀਂ ਪਾ ਲੈਣੀ ਆ, ਬੈਕਟੀਰੀਆ ਤੁਸੀਂ ਪਾ ਲੈਣਾ ਹੈ, ਜ਼ਿੰਕ ਜਾਂ ਸਪਰੇਅ 'ਚ ਪਾ ਲਿਓ, ਮਾੜਾ ਤੱਤ ਨਹੀਂ ਆ, ਬਹੁਤ ਵਧੀਆ, ਕਾਸਟਿੰਗ ਸਪਰੇਅ 'ਚ ਘੱਟ ਆਉਂਦੀ। ਸੋਇਲ ਇੰਪਲੀਮੈਂਟ ਦੇ ਵਿੱਚ ਵਰਤਣਾ ਹੋਵੇ, ਜਿੰਦਾ ਜ਼ਿੰਕ ਟੈਕਨੋਜੈਟ ਤੁਸੀਂ 4 ਕਿਲੋ ਦੂਸਰੇ ਪਾਣੀ ਵਾਲੀ ਖਾਦ ਨਾਲ ਪਾ ਸਕਦੇ ਜੇ।
ਉਸ ਤੋਂ ਇਲਾਵਾ ਯੂਰੀਆ ਘੱਟ ਪਾਇਓ, ਕਿਉਂਕਿ ਜੇ ਯੂਰੀਆ ਜ਼ਿਆਦਾ ਪਾਓਗੇ ਤੇ ਸੁੰਡੀ ਜ਼ਿਆਦਾ ਆਏਗੀ, ਸੁੰਡੀ ਜ਼ਿਆਦਾ ਆਏਗੀ, ਤੁਹਾਨੂੰ ਸਪਰੇਆਂ ਸੁੰਡੀ ਦੀਆਂ ਕਰਨੀਆਂ ਪੈਣਗੀਆਂ। ਸੋ ਸਾਈਲੇਜ ਲਈ ਸਪੈਸ਼ਲ, ਵੈਸੇ ਤੇ ਮੱਕੀ ਤੇ ਉਹ ਸੇਫ ਜ਼ਹਿਰਾਂ ਕਰੋ ਸਾਰੀਆਂ ਫਸਲਾਂ ਤੇ ਜਿਹੜੀਆਂ ਕੰਮ ਕਰਦੀਆਂ, ਹਵਾ ਪਾਣੀ ਚੋਂ ਬਾਹਰ ਹੋ ਜਾਂਦੇ, ਜਿਨ੍ਹਾਂ ਦਾ ਰੈਜ਼ੀਡਿਊਅਲ ਇਫੈਕਟ ਬਹੁਤ ਘੱਟ ਹੈ। ਉਹ ਅਗਲੀਆਂ ਵੀਡੀਓ 'ਚ ਤੁਹਾਨੂੰ ਮੈਂ ਦੱਸੀ ਜਾਊਂਗਾ। ਕੋਸ਼ਿਸ਼ ਕਰਿਓ ਕਿਸਾਨ ਦੋਸਤੋ, ਖੇਤੀ ਤੇ ਘੱਟ ਜ਼ਹਿਰਾਂ ਪਾ ਕੇ ਤਿਆਰੀ ਕਰੀਏ ਜਾਂ ਬਹੁਤ ਚੰਗੀਆਂ ਜ਼ਹਿਰਾਂ ਜਿਹੜੀਆਂ ਕੰਮ ਕਰਦੀਆਂ ਤੇ ਪਲਾਂਟਸ ਦੇ ਵਿੱਚ, ਗ੍ਰੇਨ ਦੇ ਵਿੱਚ ਜ਼ਿਆਦਾ ਲੰਮਾ ਸਮਾਂ ਨਹੀਂ ਰਹਿੰਦੀਆਂ, ਗ੍ਰੇਨ 'ਚ ਆਉਂਦੀਆਂ ਹੀ ਨਹੀਂ ਆ, ਪਲਾਂਟਸ 'ਚੋਂ ਹਵਾ ਪਾਣੀ 'ਚੋਂ ਬਾਹਰ ਹੋ ਜਾਂਦੀਆਂ। ਸੋ ਕਿਸਾਨ ਦੋਸਤੋ, ਕਿਸੇ ਵੀ ਖੇਤੀ ਸੰਬੰਧੀ ਜਾਂ ਸਪੈਸ਼ਲ ਮੱਕੀ ਸੰਬੰਧੀ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਇਨਕੁਆਇਰੀ ਚਾਹੀਦੀ ਹੋਵੇ, ਮੇਰਾ ਨੰਬਰ 9216099188 ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ। ਇਹ ਚਾਰੇ ਰਿਪੋਰਟਾਂ ਮੈਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰ ਦੂੰਗਾ। ਤੁਸੀਂ ਜਿਹੜਾ ਵੀ ਕੋਈ ਤੁਹਾਡੇ ਏਰੀਏ ਦਾ ਸਾਈਲੇਜ ਦਾ ਐਕਸਪਰਟ ਹੈ, ਐਨੀਮਲ ਐਕਸਪਰਟ ਹੈ, ਤੁਸੀਂ ਉਹਦੇ ਨਾਲ ਇਹ ਰਿਪੋਰਟਾਂ ਚੈੱਕ ਕਰਾ ਕੇ ਵੀ ਸਲਾਹ ਕਰ ਸਕਦੇ ਜੇ ਵੀ ਕਿਹੜੀ ਮੱਕੀ ਦੇ ਵਿੱਚ ਕਿਹੜੀਆਂ ਚੀਜ਼ਾਂ ਸਭ ਨਾਲੋਂ ਵਧੀਆ, ਵੀ ਅਸੀਂ ਕਿਹੜੀ ਮੱਕੀ ਲਾਈਏ। ਬੇਸਿਕਲੀ ਇਹ ਚਾਰੇ ਮੱਕੀਆਂ ਮਾਰਕੀਟ ਦੇ ਵਿੱਚ ਵਿਕ ਰਹੀਆਂ। ਤੁਹਾਡੇ ਕੋਲ ਕੋਈ ਅਦਰ ਕੰਪਨੀ ਵਾਲਾ ਆਉਂਦਾ, ਤੁਸੀਂ ਕਹੋ, "ਆਓ ਵੀਰ ਜੀ ਬੈਠੋ, ਜਲ ਪਾਣੀ ਛਕਾਉਂਦੇ ਆ, ਤੁਸੀਂ ਇੱਕ ਐਨਾਲਿਸਿਸ ਰਿਪੋਰਟ ਆਪਣੀ ਮੱਕੀ ਦੀ ਸਾਨੂੰ ਦੇ ਦਿਓ ਵੀ ਤੁਹਾਡੀ ਮੱਕੀ ਦੇ ਵਿੱਚ ਕਿਹੜੇ ਕਿਹੜੇ ਤੱਤ ਕਿੰਨੇ, ਸਾਨੂੰ ਪਤਾ ਲੱਗ ਜੇ, ਤੇ ਪਿਛਲੇ ਸਾਲਾਂ ਦੇ ਵਿੱਚ ਫਾਰਮਰ ਨੇ ਕਿੱਥੇ ਕਿੱਥੇ ਲਾਈ ਤੇ ਉਹਨਾਂ ਕੋਲ ਕਿਹੜੇ ਕਿਹੜੇ ਝਾੜ ਸੀ, ਦੋ ਚਾਰ ਪੰਜ ਫਾਰਮਰਾਂ ਦੇ ਨੰਬਰ ਦੇ ਦਿਓ।" ਕਿਸੇ ਦੇ ਆਖਿਆਂ ਐਵੇਂ ਕੋਈ ਸੀਡ ਨਾ ਲਾਇਓ। ਮੈਨੂੰ ਅੱਜ ਪਟਿਆਲੇ ਸਾਈਡ ਤੋਂ ਇੱਕ ਫੋਨ ਆਇਆ ਸੀ, ਚੰਗੀ ਭਲੀ ਕੰਪਨੀ ਦਾ, ਕੰਪਨੀ ਦੇ ਨੁਮਾਇੰਦਿਆਂ ਦੇ ਕਹਿਣ ਤੇ ਕੋਈ ਹਾਈਬ੍ਰਿਡ ਸਾਈਲੇਜ ਚਲਾ ਲਿਆ, 190 ਕੁਇੰਟਲ ਝਾੜ ਆਇਆ, 20 ਕਿੱਲੇ ਮੱਕੀ ਸੀ ਆਲੂਆਂ ਵਾਲੀ ਤੋਂ ਬਾਅਦ 'ਚ, ਯਾਨੀ ਕਿ ਫਾਰਮਰ ਨੂੰ ਲਾਸ ਹੋਇਆ, ਘਾਟਾ ਪਿਆ ਹੈ। ਸੁਣੋ ਸਭ ਦੀ, ਐਂਡ ਤੇ ਕਰੋ ਐਕਸਪਰਟ ਦੀ ਸਲਾਹ ਨਾਲ। ਠੀਕ ਹੈ ਜੀ, ਅੱਜ ਦੀਆਂ ਇੰਨੀਆਂ ਬੇਨਤੀਆਂ ਕਿਸਾਨ ਦੋਸਤੋ ਪ੍ਰਵਾਨ ਕਰਿਓ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ YouTube ਤੇ Bal Kheti Chhajjalwaddi ਦੇ ਨਾਂ ਦਾ ਚੈਨਲ ਸ਼ੁਰੂ ਕੀਤਾ ਹੈ। ਉਹਦੇ ਵਿੱਚ ਖੇਤੀ ਨਾਲ ਸੰਬੰਧਿਤ ਕਾਫੀ ਵੀਡੀਓ ਹੈ, ਸੁਣਿਓ, ਚੰਗੀਆਂ ਲੱਗਣ ਤੇ ਆਪਣੇ ਜ਼ਿਮੀਂਦਾਰ ਭਰਾਵਾਂ ਤਾਈਂ ਅੱਗੇ ਪਹੁੰਚਾਇਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।